ਮੇਰਾ ਇਹ ਕਹਿਣਾ ਹੈ ਕਿ ਪਿਛਲੇ ਦਿਨੀਂ ਪੰਜਾਬ ਵਿੱਚ, ਹਿਮਾਚਲ 'ਚ ਜ਼ਬਰਦਸਤ ਵਰਖਾ ਪੈਣ ਕਰਕੇ ਬਹੁਤ ਵੱਡੀ ਤੇ ਬਦਤਰ ਹੜ੍ਹਾਂ ਦੀ ਸਥਿਤੀ ਪੰਜਾਬ 'ਚ ਬਣੀ ਹੈ। ਬਹੁਤ ਬੜਾ ਨੁਕਸਾਨ ਜਿਹੜਾ ਪੰਜਾਬ ਵਿੱਚ ਹੋਇਆ। ਬਾਕੀ ਗੱਲਾਂ ਫੇਰ ਕਰਾਂਗੇ। ਕੋਈ ਬੀਬੀਐਮਬੀ ਨੂੰ ਜ਼ਿੰਮੇਵਾਰ ਕਹਿੰਦਾ, ਕੋਈ ਕਿਸੇ ਹੋਰ ਨੂੰ ਜ਼ਿੰਮੇਵਾਰ ਕਹਿੰਦਾ, ਮੈਂ ਇਸ ਕੰਟਰੋਵਰਸੀ 'ਚ ਨਹੀਂ ਪੈਣਾ। ਲੇਕਿਨ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਬਹਾਦਰ ਪੰਜਾਬੀਆਂ ਨੇ, ਸੰਤਾਂ ਮਹਾਂਪੁਰਸ਼ਾਂ ਨੇ, ਡੇਰਿਆਂ ਨੇ, ਖਾਸ ਤੌਰ ਤੇ ਕਿਲ੍ਹਾ ਆਨੰਦਗੜ੍ਹ ਦੇ ਮਹਾਂਪੁਰਸ਼ਾਂ ਨੇ ਤੇ ਸਾਡੀ ਜਵਾਨੀ ਨੇ ਇੰਨੀ ਮਿਹਨਤ ਕੀਤੀ ਹੈ ਕਿ ਜੇ ਸਾਰੇ ਰਲ ਕੇ ਹੰਭਲਾ ਨਾ ਮਾਰਦੇ ਤਾਂ ਸਥਿਤੀ ਬਹੁਤ ਮਾੜੀ ਹੋਣੀ ਸੀ। ਮੈਂ ਤੁਹਾਡੇ ਰਾਹੀਂ ਸਭ ਦਾ ਵਧਾਈ ਵੀ ਦਿੰਦਾ, ਸ਼ੁਕਰੀਆ ਵੀ ਅਦਾ ਕਰਦਾ ਕਿ ਜਿਸ ਢੰਗ ਨਾਲ ਲੋਕਾਂ ਨੇ ਰਲ ਮਿਲ ਕੇ ਇਹਨਾਂ ਹੜ੍ਹਾਂ ਦਾ ਟਾਕਰਾ ਕੀਤਾ, ਉਹਦੀ ਕੋਈ ਮਿਸਾਲ ਨਹੀਂ ਮਿਲਦੀ। ਲੇਕਿਨ ਇਸ ਦੇ ਨਾਲ ਮੈਂ ਇੱਕ ਇਸ਼ੂ ਅੱਜ ਗੱਲ ਕਰਨੀ ਹੈ, ਬਾਕੀ ਤੁਹਾਡੇ ਨਾਲ ਫੇਰ ਕਰਾਂਗੇ, ਕਿ ਜਿਹੜੀ ਅਨੰਦਪੁਰ ਹਾਈਡਲ ਹੈ, ਨੰਗਲ ਤੋਂ ਲੋਹਣ ਤੱਕ ਜਾਂਦੀ ਹੈ, ਇਹ ਕਰੀਬ ਅੱਠ ਜਗ੍ਹਾ ਤੋਂ ਟੁੱਟੀ। ਮੈਂ ਇਹਦੇ ਬਾਰੇ ਦੱਸਣਾ ਚਾਹੁੰਦਾ ਕਿ ਇਸ ਨਹਿਰ ਤੇ ਤੀਹ ਬੰਦੇ ਪਰਮਾਨੈਂਟ ਬੇਲਦਾਰ ਕੰਮ ਕਰਦੇ ਹੁੰਦੇ ਸੀ। ਇਸ ਨਹਿਰ ਦੀ ਹਰ ਸਾਲ ਸਫਾਈ ਹੁੰਦੀ ਸੀ। ਇਸ ਨਹਿਰ ਦੀ ਸਫਾਈ ਕਰਨ ਵਾਸਤੇ ਹਰ ਸਾਲ ਸੈਂਕਸ਼ਨ ਤੇ ਸੌ ਸਵਾ ਸੌ ਬੰਦਾ ਰੱਖਿਆ ਜਾਂਦਾ ਸੀ, ਕਿਉਂਕਿ ਸਫਾਈ ਹੁੰਦੀ ਸੀ, ਲਗਾਤਾਰ ਬੇਲਦਾਰ ਕੰਮ ਕਰਦੇ ਸੀ। ਇਹ ਚੌਂਤੀ ਕਿਲੋਮੀਟਰ ਇੱਕ ਪਾਸੇ, ਚੌਂਤੀ ਕਿਲੋਮੀਟਰ ਇੱਕ ਪਾਸੇ ਅਨੰਦਪੁਰ ਹਾਈਡਲ ਦੀ ਨੰਗਲ ਤੋਂ ਲੈ ਕੇ ਲੋਹਣ ਤੱਕ ਅਠਾਹਠ ਕਿਲੋਮੀਟਰ ਦੀ ਪਟੜੀ ਹੈ ਤੇ ਅਠਾਹਠ ਕਿਲੋਮੀਟਰ ਦੀ ਸਾਂਭ ਸੰਭਾਲ ਵਾਸਤੇ ਤੀਹ ਬੰਦੇ ਪੱਕੇ ਤੌਰ ਤੇ ਬੇਲਦਾਰ ਕੰਮ ਕਰਦੇ ਸੀ। ਲੇਕਿਨ ਪਿਛਲੇ ਸਮਿਆਂ ਦੇ ਅੰਦਰ ਉਹ ਤੀਹ ਦੇ ਤੀਹ ਹੌਲੀ ਹੌਲੀ ਰਿਟਾਇਰ ਹੋ ਗਏ ਔਰ ਕਈ ਸਾਲ ਤੋਂ ਸਰਕਾਰ ਜਿਹੜੇ ਸੈਂਕਸ਼ਨ ਤੇ ਸੌ ਆਦਮੀ ਰੱਖਦੇ ਸੀ, ਉਹ ਰੱਖਣਾ ਵੀ ਬੰਦ ਕਰ ਦਿੱਤਾ। ਉਹਦਾ ਨਤੀਜਾ ਇਹ ਹੋਇਆ ਕਿ ਪਿਛਲੇ ਚਾਰ ਸਾਲ 'ਚ ਅਨੰਦਪੁਰ ਹਾਈਡਲ ਜੰਗਲ ਬਣ ਗਈ। ਤੁਸੀਂ ਨਹਿਰ ਦੀ ਪਟੜੀ ਤੇ ਖੜੇ ਹੋ ਕੇ, ਇੰਨੀ ਉੱਥੇ ਬਨਸਪਤੀ ਪੈਦਾ ਹੋ ਗਈ, ਤੁਸੀਂ ਨਹਿਰ ਨਹੀਂ ਦੇਖ ਸਕਦੇ, ਜਿਸ ਕਰਕੇ ਨਹਿਰ ਦਾ ਵੱਡਾ ਨੁਕਸਾਨ ਹੋਇਆ।
ਭਗਵਾਨ ਦੀ ਕਿਰਪਾ ਰਹੀ ਹੈ ਕਿ ਨਹਿਰ ਟੁੱਟੀ ਨਹੀਂ। ਜੇ ਨਹਿਰ ਟੁੱਟ ਜਾਂਦੀ ਤਾਂ ਇਸ ਨਹਿਰ ਨੇ ਤਾਂ ਟੁੱਟਣਾ ਟੁੱਟਣਾ ਤਾਂ ਇਹਨੇ ਨਾਲ ਨੰਗਲ ਹਾਈਡਲ ਜਿਹੜੀ ਦੂਜੀ ਨਹਿਰ ਹੈ ਉਹ ਵੀ ਤੋੜ ਦੇਣੀ ਸੀ ਤੇ ਇੱਕ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ। ਲੇਕਿਨ ਮੈਂ ਸ਼ੁਕਰਗੁਜ਼ਾਰ ਹਾਂ ਪਿੰਡਾਂ ਦੇ ਲੋਕਾਂ ਦਾ, ਨੌਜਵਾਨਾਂ ਦਾ, ਸੰਤਾਂ ਮਹਾਂਪੁਰਸ਼ਾਂ ਦਾ, ਜਿਨ੍ਹਾਂ ਨੇ ਇਹ ਜਿੱਥੇ ਜਿੱਥੇ ਨਹਿਰ ਟੁੱਟੀ ਹੈ ਉਹਨੂੰ ਠੀਕ ਕੀਤਾ। ਹਾਲਾਂਕਿ ਸਰਕਾਰ ਦੀ ਉਹਦੇ ਵਿੱਚ ਕੋਈ ਬਹੁਤੀ ਹਾਜ਼ਰੀ ਨਹੀਂ ਸੀ, ਸਰਕਾਰ ਦੇ ਕੋਈ ਉੱਥੇ ਮਸ਼ੀਨਰੀ ਨਹੀਂ ਸੀ, ਸਰਕਾਰ ਨੇ ਕੋਈ ਸਾਧਨ ਨਹੀਂ ਜਟਾਏ, ਲੇਕਿਨ ਲੋਕਾਂ ਦੇ ਸਾਧਨ ਜੁਟਣ ਨਾਲ ਉਹ ਜਿਹੜੇ ਪਾੜ ਤੇ ਉਹ ਕਾਬੂ ਆ ਗਏ। ਮੇਰੀ ਸਰਕਾਰ ਨੂੰ ਬੇਨਤੀ ਹੈ ਕਿ ਇਹ ਦੱਸਿਆ ਜਾਵੇ ਕਿ ਕਿਆ ਮਜਬੂਰੀ ਸੀ ਕਿ ਜਿਹੜੇ ਤੀਹ ਬੰਦੇ ਰਿਟਾਇਰ ਹੋਏ ਉਹਨਾਂ ਦੀ ਜਗ੍ਹਾ ਮੁੜ ਕੇ ਬੰਦਾ ਕੋਈ ਕਿਉਂ ਨਹੀਂ ਰੱਖਿਆ। ਸਰਕਾਰ ਦੱਸੇ ਕਿਆ ਮਜਬੂਰੀ ਸੀ ਕਿ ਜਿਹੜਾ ਸੌ ਆਦਮੀ ਹਰ ਸਾਲ ਸਫਾਈ ਨੂੰ ਰੱਖਿਆ ਜਾਂਦਾ ਸੀ ਉਹ ਕਿਉਂ ਨਹੀਂ ਰੱਖਿਆ। ਸਰਕਾਰ ਦੱਸੇ ਕੀ ਮਜਬੂਰੀ ਸੀ ਕਿ ਪਿਛਲੇ ਚਾਰ ਸਾਲ ਤੋਂ ਲਗਾਤਾਰ ਸੜਕ ਦੀ ਇਹਦੀ ਨਹਿਰ ਦੀ ਸਫਾਈ ਨਾ ਹੋਣ ਕਰਕੇ ਬਹੁਤ ਵੱਡੀ ਜਿਹੜੀ ਬਨਸਪਤੀ ਉੱਤੇ ਪੈਦਾ ਹੋਈ ਹੈ, ਜਿਹਨੇ ਡੈਮੇਜ ਕੀਤਾ ਨਹਿਰ ਨੂੰ, ਉਹ ਉਹਦੀ ਸਫਾਈ ਕਿਉਂ ਨਹੀਂ ਹੋਈ। ਔਰ ਮੈਂ ਨਾਲ ਪ੍ਰਾਰਥਨਾ ਕਰਦਾ ਸਰਕਾਰ ਨੂੰ ਕਿ ਇਹਨੂੰ ਤੁਰੰਤ ਕਰਾਇਆ ਜਾਵੇ। ਜੇ ਹੁਣ ਵੀ ਸਫਾਈ ਨਾ ਹੋਈ ਤਾਂ ਅਗਲੀ ਬਰਸਾਤ ਦੇ ਵਿੱਚ ਡਰ ਇਸ ਗੱਲ ਦਾ ਹੈ ਕਿ ਇਹ ਸਾਰੀ ਨਹਿਰ ਬੈਠ ਜਾਏਗੀ, ਔਰ ਜੇ ਇਹ ਨਹਿਰ ਬੈਠ ਗਈ ਤਾਂ ਇਹਨੇ ਜਿਹੜੀ ਭਾਖੜਾ ਜਿਹੜੀ ਹਾਈਡ ਚੈਨਲ ਹੈ ਉਹਨੂੰ ਵੀ ਇਹਨਾਂ ਨੇ ਡੈਮੇਜ ਕਰਨਾ ਹੈ ਔਰ ਦੂਜੀ ਨਹਿਰ ਦਾ ਵੀ ਵੱਡਾ ਨੁਕਸਾਨ ਹੋ ਸਕਦਾ। ਇਸ ਕਰਕੇ ਮੇਰੀ ਬੇਨਤੀ ਹੈ ਕਿ ਇੱਕ ਤਾਂ ਇਹ ਦੇਖਿਆ ਜਾਵੇ ਇਹਦੇ 'ਚ ਜ਼ਿੰਮੇਵਾਰ ਕੌਣ ਹੈ, ਔਰ ਦੂਜਾ ਇਹ ਵੀ ਇਸ ਗੱਲ ਨੂੰ ਯਕੀਨੀ ਬਣਾਇਆ ਜਾਏ ਕਿ ਨਹਿਰ ਦੀ ਸਫਾਈ ਹੋਵੇ, ਨਹਿਰ ਤੇ ਲੋੜ ਮੁਤਾਬਕ ਬੰਦੇ ਰੱਖੇ ਜਾਣ।
ਤੁਸੀਂ ਪੰਜਾਬ ਸਰਕਾਰ ਦੇ ਨਾਲ ਨਾਲ
ਕਰੋੜ ਦੇ ਲਗਭਗ ਨਗਰ ਕੌਂਸਲ ਨੇ ਪਾਸ ਕਰਕੇ ਭੇਜਿਆ, ਲੇਕਿਨ ਹਜੇ ਤੱਕ ਕੋਈ ਦੇਰੀ ਹੋ ਰਹੀ ਹੈ ਤਾਂ ਕੀ?
ਮੈਂ ਮੈਂ ਮੰਦਰ ਦਾ ਮੌਕਾ ਦੇਖਣ ਗਿਆ ਸੀ ਤੇ ਮੈਂ ਮੰਦਰ ਇਹ ਗੱਲ ਕਹਿ ਕੇ ਆਇਆ ਸੀ ਕਿ ਅਸੀਂ ਤੁਰਤ ਇਹਦੀ ਅਸੈਸਮੈਂਟ ਕਰਕੇ ਕਿੰਨਾ ਇਹਦੇ ਤੇ ਖਰਚਾ ਆਇਆ ਉਹ ਮਤਾ ਪੰਜਾਬ ਸਰਕਾਰ ਨੂੰ ਭੇਜਾਂਗੇ। ਜਿਸ ਦਿਨ ਮੈਂ ਮੰਦਰ ਗਿਆ ਸੀ, ਅਸੀਂ ਤੀਜੇ ਦਿਨ ਐਮਰਜੈਂਸੀ ਮੀਟਿੰਗ ਕਰਕੇ ਇੱਕ ਕਰੋੜ ਵੀਹ ਲੱਖ ਦਾ ਜਿਹੜਾ ਮਤਾ ਹੈ ਉਹ ਪੰਜਾਬ ਸਰਕਾਰ ਨੂੰ ਭੇਜਿਆ। ਲੇਕਿਨ ਪਿਛਲੇ ਦਸ ਦਿਨ ਤੋਂ ਕਾਰਨ ਮੈਨੂੰ ਨਹੀਂ ਪਤਾ ਕਿਆ ਹੈ, ਉਹ ਜਿਹੜਾ ਮਤਾ ਸਾਡਾ ਉਹ ਡਾਇਰੈਕਟਰ ਆਫਿਸ ਆਪਣੇ ਦਫ਼ਤਰ 'ਚ ਰੱਖ ਕੇ ਬੈਠੇ ਹੈ, ਉਹਨਾਂ ਨੇ ਮਨਜ਼ੂਰ ਨਹੀਂ ਕੀਤਾ। ਕਿਉਂਕਿ ਉਹਨਾਂ ਨੇ ਮਨਜ਼ੂਰ ਨਹੀਂ ਕੀਤਾ, ਇਸ ਕਰਕੇ ਮਿਊਨਿਸਪਲ ਕਮੇਟੀ ਉਹਦਾ ਕੰਮ ਸ਼ੁਰੂ ਨਹੀਂ ਕਰ ਸਕੀ। ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ, ਮੈਂ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਇਹ ਜਿਹੜਾ ਮੰਦਿਰ ਹੈ ਇਹ ਲੱਖਾਂ ਸਨਾਤਨੀ ਜਿਹੜੇ ਹੈ ਉਹਨਾਂ ਦੀ ਆਸਥਾ ਦਾ ਕੇਂਦਰ ਹੈ। ਇਹ ਜਿਹੜੀ ਜਾਇਦਾਦ ਹੈ ਇਹ ਬੀਬੀਐਮਬੀ ਦੀ ਹੈ। ਇਹ ਜਿਹੜਾ ਏਰੀਆ ਹੈ ਉਹ ਮਿਊਨਿਸਪਲ ਕਮੇਟੀ ਦਾ ਹੈ। ਓਵਰਆਲ ਜਿਹੜਾ ਹੈ ਇੱਥੇ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੈ।
ਤਿੰਨ ਏਜੰਸੀਆਂ ਜਿਹੜੀਆਂ ਹੈ, ਉਹ ਇਹਦੇ ਰੱਖ ਰਖਾਵ ਵਾਸਤੇ, ਇਹਨੂੰ ਠੀਕ ਕਰਨ ਵਾਸਤੇ ਜ਼ਿੰਮੇਵਾਰ ਹੈ। ਇਹਨੂੰ ਮਿਊਨਿਸਪਲ ਕਮੇਟੀ ਵੀ ਕਰ ਸਕਦੀ ਹੈ, ਇਹਨੂੰ ਪੰਜਾਬ ਸਰਕਾਰ ਵੀ ਕਰ ਸਕਦੀ ਹੈ, ਔਰ ਜਿਹੜਾ ਬੀਬੀਐਮਬੀ ਹੈ ਉਹਨਾਂ ਦਾ ਵੀ ਕਾਨੂੰਨਨ ਤੇ ਇਖਲਾਕੀ ਜ਼ਿੰਮੇਵਾਰੀ ਹੈ, ਉਹ ਇਹਨੂੰ ਠੀਕ ਕਰੇ। ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਜਾਂ ਤਾਂ ਸਰਕਾਰ ਇਹਨੂੰ ਆਪ ਠੀਕ ਕਰਾਵੇ, ਅਸੀਂ ਉਹਦਾ ਸਵਾਗਤ ਕਰਾਂਗੇ। ਸਵਾਲ ਹੈ ਮੰਦਰ ਦੇ ਕੰਮ ਹੋਣ ਦਾ, ਰਾਜਨੀਤੀ ਦਾ ਸਵਾਲ ਨਹੀਂ ਹੈ। ਸਰਕਾਰ ਕੰਮ ਕਰਾਵੇ, ਅਸੀਂ ਉਹਦਾ ਸਵਾਗਤ ਕਰਾਂਗੇ। ਸਰਕਾਰ ਨਹੀਂ ਕਰਦੀ ਤਾਂ ਜਿਹੜਾ ਮਤਾ ਅਸੀਂ ਭੇਜਿਆ ਸਰਕਾਰ ਨੂੰ, ਸਰਕਾਰ ਉਸ ਮਤੇ ਨੂੰ ਮਨਜ਼ੂਰੀ ਦੇਵੇ ਤਾਂ ਕਿ ਅਸੀਂ ਮਿਊਨਿਸਪਲ ਕਮੇਟੀ ਵੱਲੋਂ ਕਰ ਦਈਏ। ਜੇ ਫਿਰ ਵੀ ਲੇਟ ਹੁੰਦਾ, ਮੈਂ ਬੀਬੀਐਮਬੀ ਅਥਾਰਟੀਜ਼ ਨੂੰ ਵੀ ਕਹਿਣਾ ਕਿ ਤੁਹਾਡੀ ਵੀ ਜ਼ਿੰਮੇਵਾਰੀ ਹੈ, ਬੀਬੀਐਮਬੀ ਕੰਮ ਸ਼ੁਰੂ ਕਰ ਦੇਵੇ ਤਾਂ ਕਿ ਜਲਦੀ ਤੋਂ ਜਲਦੀ ਉੱਥੇ ਕੰਮ ਹੋ ਸਕੇ।
ਸਰ, ਇੱਕ ਲੇਟੈਸਟ ਮੁੱਦਾ ਆ ਗਿਆ ਕਿ ਜਿਹੜੇ
ਬਬੌਰ ਸਾਹਿਬ ਜਿਹੜਾ ਕਾਫੀ ਨੁਕਸਾਨ ਹੋਇਆ, ਮੈਂ ਬਬੌਰ ਸਾਹਿਬ ਜਦੋਂ ਸਾਡੀ ਸਰਕਾਰ ਸੀ ਉੱਥੇ ਗਿਆ ਸੀ, ਮੈਂ ਕੋਈ ਪੰਜਾਹ ਲੱਖ ਦੇ ਕਰੀਬ ਰੁਪਈਆ ਉਹਨਾਂ ਨੂੰ ਦਿੱਤਾ ਸੀ। ਕਾਫੀ ਬੜਾ ਡੰਗਾ ਬਣਾ ਕੇ ਮੈਂ ਉਹਦਾ ਉਦਘਾਟਨ ਕਰਿਆ ਆਇਆ ਸੀ। ਉਸ ਤੋਂ ਬਾਅਦ ਮੈਂ ਪੰਜਾਹ ਲੱਖ ਰੁਪਈਆ ਇਹਨਾਂ ਨੂੰ ਫੇਰ ਦਿੱਤਾ ਸੀ ਪਿੰਡ ਨੂੰ ਕਿ ਜਿਹੜਾ ਬਾਕੀ ਡੰਗਾ ਕੁਝ ਰਹਿੰਦਾ ਹੈ ਉਹ ਵੀ ਲਾਇਆ ਜਾਵੇ। ਲੇਕਿਨ ਕਹਿਣਾ ਹੈ ਪੰਚਾਇਤ ਦੇ ਲੋਕਾਂ ਦਾ ਕਿ ਸਾਨੂੰ ਉਹ ਪੈਸੇ ਵਰਤਣ ਨਹੀਂ ਦਿੱਤੇ ਗਏ। ਉਹ ਪੈਸੇ ਉਹਨਾਂ ਨੇ ਬਜਾਏ ਡੰਗੇ ਪਰ ਖਰਚਣ ਦੇ ਗਲੀਆਂ ਨਾਲੀਆਂ ਤੇ ਖਰਚਤੇ, ਜਿਹਦੇ ਕਰਕੇ ਕੁਝ ਡੰਗਾ ਉੱਥੇ ਰਹਿ ਗਿਆ। ਉਹ ਡੰਗਾ ਟੁੱਟਣ ਨਾਲ ਪਿੰਡ ਦਾ ਨੁਕਸਾਨ ਹੋਇਆ। ਮੈਂ ਸਰਕਾਰ ਨੂੰ ਪ੍ਰਾਰਥਨਾ ਕਰਦਾ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਪ੍ਰਾਰਥਨਾ ਕਰਦਾ ਕਿ ਤੁਰੰਤ ਪੈਸੇ ਰਿਲੀਜ਼ ਕਰਕੇ ਜਿਹੜਾ ਰਹਿੰਦਾ ਡੰਗਾ ਹੈ ਉਹ ਡੰਗਾ ਬਣਾਇਆ ਜਾਏ।
ਤੇ ਸਰ, ਇੱਕ ਤੁਸੀਂ ਪਿੱਛੇ ਮੰਦਿਰ ਦੇ
ਰੱਖਿਆ ਜਾਂਦਾ ਸੀ ਜਿਹੜਾ ਨਹਿਰ ਦੀ ਸਾਫ਼ ਸਫਾਈ ਕਰਦਾ ਸੀ, ਔਰ ਪਿਛਲੇ ਚਾਰ ਸਾਲ ਉਹ ਤੀਹ ਦੇ ਤੀਹ ਬੰਦੇ ਰਿਟਾਇਰ ਹੋ ਚੁੱਕੇ ਹੈ, ਉਹਨਾਂ ਦੀ ਜਗ੍ਹਾ ਕੋਈ ਬੰਦਾ ਨਹੀਂ ਰੱਖਿਆ। ਇਹ ਨਹਿਰ ਬੀਬੀਐਮਬੀ ਦੀ ਨਹੀਂ ਹੈ।
ਜਿਹੜੀ ਅਨੰਦਪੁਰ ਸਾਹਿਬ ਹਾਈਡਲ ਚੈਨਲ ਦੀ ਗੱਲ ਕਰ, ਨੰਗਲ ਹਾਈਡਲ ਚੈਨਲ ਦੀ ਨਾਲ ਗੱਲ।
ਇਹ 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 ਪੰਜਾਬ ਸਰਕਾਰ, ਇਹ ਪੰਜਾਬ ਸਰਕਾਰ ਦੀ ਹੈ, ਇਹ ਪੰਜਾਬ ਸਰਕਾਰ ਦੀ ਹੈ, ਇਹਦੇ ਨਾਲ ਬੀਬੀਐਮਬੀ ਦਾ ਕੋਈ ਤਾਲੁਕ ਨਹੀਂ।
ਤੇ ਸਰ, ਬਿਭੌਰ ਸਾਹਿਬ ਜਾ ਕੇ ਆਏ ਹੋ, ਪਿੰਡਾਂ ਦੌਰਾ ਕਰਕੇ ਆਏ, ਕਿਉਂਕਿ ਇੱਕੋ ਹੀ ਠੇਕੇਦਾਰ ਨੂੰ, ਦਿੱਲੀ ਦਾ ਠੇਕੇਦਾਰ ਨੂੰ ਕੰਮ ਦਿੱਤਾ ਗਿਆ, ਇਹਦੇ ਵਿਰੋਧ 'ਚ ਸਾਰੇ ਹੜਤਾਲ ਪੰਜਾਬ 'ਚ ਹੋ ਗਈ।
ਮੇਰੀ ਅਜੇ ਕਿਸੇ ਨਾਲ ਇਹਦੇ ਬਾਰੇ ਗੱਲ ਨਹੀਂ ਹੋਈ। ਮੈਂ ਗੱਲ ਕਰੂੰਗਾ, ਗੱਲ ਨੂੰ ਸਮਝੂੰਗਾ, ਇਹ ਕਿੰਨੀ ਕੁ ਸੱਚਾਈ ਹੈ ਇਹਦੇ 'ਚ, ਕੀ ਗੱਲ ਹੈ। ਮੈਨੂੰ ਹਜੇ ਤੱਕ ਨਾ ਕੋਈ ਮਿਲਿਆ, ਨਾ ਮੇਰੀ ਗੱਲ ਹੋਈ। ਗੱਲ ਨੂੰ ਸਮਝਣ ਤੋਂ ਬਾਅਦ ਮੈਂ ਇਹਦੇ ਤੇ ਗੱਲ ਕਰੂੰਗਾ।